ਹੈਲੋ एवਰੀਵਨ, ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਸ਼ਾਹ ਮੁਹੰਮਦ ਜੀ ਬਾਰੇ। ਜਨਮ। ਮੌਲਾ ਬਖਸ਼ ਕੁਸ਼ਤਾ ਨੇ ਉਸ ਦਾ ਜਨਮ ਸਤਾਰਾਂ ਸੌ ਅੱਸੀ ਤੋਂ ਸਤਾਰਾਂ ਸੌ ਬਿਆਸੀ ਦੇ ਵਿੱਚ ਵਡਾਲਾ ਵੀਰਮ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਇਆ ਮੰਨਿਆ ਹੈ। ਇੱਕ ਰੋਜ਼ ਬਟਾਲੇ ਦੇ ਵਿੱਚ ਬੈਠੇ, ਚਲੀ ਆਨ ਫਿਰੰਗੀ ਦੀ ਬਾਤ ਆਈ। ਹਰਚਰਨ ਸਿੰਘ, ਸੁਰਿੰਦਰ ਸਿੰਘ ਕੋਹਲੀ ਤੇ ਸੰਤ ਸਿੰਘ ਸੇਖੋਂ ਉਸ ਦਾ ਜਨਮ ਸਥਾਨ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਨੂੰ ਮੰਨਦੇ ਹਨ। ਪਰ ਇਹਨਾਂ ਵਿੱਚੋਂ ਕਿਸੇ ਵੀ ਤੱਥ ਦਾ ਕੋਈ ਇਤਿਹਾਸਕ ਪ੍ਰਮਾਣ ਨਹੀਂ ਮਿਲਦਾ। ਖਾਨਦਾਨ। ਸ਼ਾਹ ਮੁਹੰਮਦ ਜਾਤ ਦਾ ਕੁਰੈਸ਼ੀ ਮੁਸਲਮਾਨ ਸੀ, ਜਿਸ ਦੇ ਵੱਡ ਵਡੇਰੇ ਬਾਦਸ਼ਾਹਤ ਸਮੇਂ ਕਾਜ਼ੀ ਤੇ ਕਾਰਦਾਰ ਰਹੇ ਸਨ। ਉਸ ਦੇ ਕਈ ਰਿਸ਼ਤੇਦਾਰ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਮੁਲਾਜ਼ਮ ਸਨ। ਉਸ ਦਾ ਇੱਕ ਰਿਸ਼ਤੇਦਾਰ ਮੀਆਂ ਸੁਲਤਾਨ ਮਹਿਮੂਦ ਮਹਾਰਾਜਾ ਸ਼ੇਰ ਸਿੰਘ ਦਾ ਤੋਪਚੀ ਸੀ। ਸ਼ਖ਼ਸੀਅਤ। ਸ਼ਾਹ ਮੁਹੰਮਦ ਇੱਕ ਪੜ੍ਹਿਆ ਲਿਖਿਆ ਵਿਅਕਤੀ ਇਤਿਹਾਸ ਤੇ ਮਿਥਿਹਾਸ ਤੋਂ ਪੂਰੀ ਤਰ੍ਹਾਂ ਵਾਕਿਫ਼ ਸੀ। ਘ੍ਰਿਣਾ ਤੇ ਗੁੱਸੇ ਦੇ ਜਜ਼ਬਿਆਂ ਉੱਪਰ ਕਾਬੂ ਰੱਖਣ ਵਾਲਾ ਸ਼ਾਹ ਮੁਹੰਮਦ ਹਸਾਉਣੇ ਸੁਭਾਅ ਦਾ ਮਾਲਕ ਸੀ। ਉਹ ਬੜੀ ਬੇਬਾਕੀ ਨਾਲ ਗਲਤ ਕਾਰਜਾਂ ਅਤੇ ਉਸ ਸਮੇਂ ਵਾਪਰੀਆਂ ਘਟਨਾਵਾਂ 'ਤੇ ਵਿਅੰਗ ਕਰਦਾ ਸੀ। ਉਹ ਰਾਜਨੀਤਿਕ ਚਾਲਾਂ ਨੂੰ ਵੀ ਸਮਝਦਾ ਸੀ। ਉਹ ਇੱਕ ਨਿਰਪੱਖ ਵਿਅਕਤੀ ਵਾਂਗ ਸਿੰਘਾਂ ਅਤੇ ਅੰਗਰੇਜ਼ਾਂ ਦੀ ਸਿਫ਼ਤ ਅਤੇ ਨਿੰਦਾ ਨਾਲੋਂ ਨਾਲ ਕਰਦਾ ਹੈ। ਰਚਨਾਵਾਂ। ਜੰਗਨਾਮਾ ਸਿੰਘਾਂ ਤੇ ਫਿਰੰਗੀਆਂ, ਕਿੱਸਾ ਸੱਸੀ ਪੁੰਨੂੰ, ਜਿਸ ਦੇ ਅੱਜ ਸਿਰਫ਼ ਦੋ ਬੰਦ ਕੁਸ਼ਤਾ ਅੰਮ੍ਰਿਤਸਰੀ ਦੀ ਪੁਸਤਕ ਪੰਜਾਬ ਦੇ ਹੀਰੇ ਵਿੱਚ ਹੀ ਮਿਲਦੇ ਹਨ। ਸਿਰਲੇਖ। ਸ਼ਾਹ ਮੁਹੰਮਦ ਦੇ ਜੰਗਨਾਮੇ ਦੀ ਸੰਪਾਦਨਾ ਕਈ ਸਿਰਲੇਖਾਂ ਹੇਠ ਹੋਈ। ਵਾਰ ਸ਼ਾਹ ਮੁਹੰਮਦ, ਕਿੱਸਾ ਸ਼ਾਹ ਮੁਹੰਮਦ, ਬੈਂਤਾ ਸ਼ਾਹ ਮੁਹੰਮਦ, ਜੰਗਨਾਮਾ ਸ਼ਾਹ ਮੁਹੰਮਦ, ਜੰਗਨਾਮਾ ਸਿੰਘਾਂ ਤੇ ਫਿਰੰਗੀਆਂ, ਜੰਗ ਸਿੰਘਾਂ ਤੇ ਅੰਗਰੇਜ਼ਾਂ ਆਦਿ। ਬੰਦ ਜਾਂ ਸਤਰਾਂ। ਸ਼ਾਹ ਮੁਹੰਮਦ ਦੇ ਜੰਗਨਾਮੇ ਦੇ ਕੁੱਲ ਇੱਕ ਸੌ ਪੰਜ ਬੰਦ ਹਨ ਤੇ ਅੱਠ ਸੌ ਵੀਹ ਸਤਰਾਂ ਹਨ। ਛੰਦ। ਉਸਨੇ ਜੰਗਨਾਮੇ ਵਿੱਚ ਬੈਂਤ ਛੰਦ ਚਾਰ ਚਰਨਾਂ ਵਾਲਾ ਵਰਤਿਆ। ਪ੍ਰੇਰਨਾ। ਕਵੀ ਨੂੰ ਜੰਗਨਾਮਾ ਲਿਖਣ ਦੀ ਪ੍ਰੇਰਨਾ ਆਪਣੇ ਪਿੰਡ ਵਿੱਚ ਬੈਠਿਆਂ ਹੀਰੇ ਤੇ ਨੂਰ ਖਾਂ ਨੇ ਦਿੱਤੀ ਸੀ। ਮੰਗਲਾਚਰਨ। ਅੱਵਲ ਹਮਦ ਜਨਾਬ ਅੱਲਾਹ ਦੀ ਨੂੰ, ਜਿਹੜਾ ਕੁਦਰਤੀ ਖੇਲ ਬਣਾਵਦਾ ਈ। ਚੌਦਾਂ ਤਬਕਾਂ ਦਾ ਨਕਸ਼ੋ ਨਿਗਾਰ ਕਰਕੇ ਰੰਗਾਂ ਰੰਗਾਂ ਦੇ ਬਾਗ ਲਗਾਵਦਾ ਈ। ਇਹ ਸਤਰਾਂ ਸ਼ਾਹ ਮੁਹੰਮਦ ਦੇ ਜੰਗਨਾਮੇ ਵਿੱਚ ਮੰਗਲਾਚਰਨ ਦੀਆਂ ਸੂਚਕ ਹਨ। ਜੰਗਨਾਮਾ ਸ਼ਾਹ ਮੁਹੰਮਦ ਵਿਚਲਾ ਘਟਨਾ ਚੱਕਰ। ਕਵੀ ਨੇ ਲਾਹੌਰ ਦਰਬਾਰ ਨਾਲ ਸੰਬੰਧਿਤ ਸੱਤ ਸਾਲਾਂ ਦੀਆਂ ਘਟਨਾਵਾਂ ਨੂੰ ਕੇਵਲ ਪਚਾਨਵੇਂ ਬੰਦਾਂ ਵਿੱਚ ਪੇਸ਼ ਕਰਕੇ ਆਪਣੇ ਹੁਨਰ ਨੂੰ ਬੜੀ ਸੁਘੜਤਾ ਤੇ ਸੰਖੇਪਤਾ ਨਾਲ ਸੂਤਰਕ ਸ਼ੈਲੀ ਵਿੱਚ ਬਿਆਨ ਕੀਤਾ ਹੈ। ਪਹਿਲੀ ਘਟਨਾ ਹੈ ਚੇਤ ਸਿੰਘ ਬਾਜਵੇ ਦਾ ਕਤਲ। ਦੂਸਰੀ ਹੈ ਲੰਮੀ ਬਿਮਾਰੀ ਪਿੱਛੋਂ ਮਹਾਰਾਜ ਖੜਕ ਸਿੰਘ ਦੀ ਮੌਤ।
ਕਿਲ੍ਹੇ ਦਾ ਛੱਜਾ ਡਿੱਗਣ ਦੀ ਦੁਰਘਟਨਾ ਵਿੱਚ ਕੰਵਰ ਨੌਨਿਹਾਲ ਸਿੰਘ ਦੀ ਮੌਤ। ਅਗਲੀ ਹੈ ਸ਼ੇਰ ਸਿੰਘ ਤੇ ਰਾਣੀ ਚੰਦ ਕੌਰ ਵਿੱਚ ਰਾਜਗੱਦੀ ਲਈ ਝਗੜਾ। ਦਰਬਾਰ ਦਾ ਚੰਦ ਕੌਰ ਨੂੰ ਰਾਜ ਦੇਣਾ ਤੇ ਸ਼ੇਰ ਸਿੰਘ ਦਾ ਵਾਪਸ ਮੁਕੇਰੀਆਂ ਚਲੇ ਜਾਣਾ। ਧਿਆਨ ਸਿੰਘ ਦੇ ਸੱਦੇ ਤੇ ਸ਼ੇਰ ਸਿੰਘ ਦਾ ਲਾਹੌਰ ਆ ਕੇ ਕਿਲ੍ਹੇ ਦਾ ਘੇਰਾ ਪਾਉਣਾ ਤੇ ਸਮਝੌਤੇ ਅਨੁਸਾਰ ਰਾਜਗੱਦੀ ਸ਼ੇਰ ਸਿੰਘ ਨੂੰ ਮਿਲਣੀ। ਸੰਧਾਂਵਾਲੀਆ ਦੀ ਵਾਪਸੀ। ਮਹਾਰਾਜਾ ਸ਼ੇਰ ਸਿੰਘ, ਕੰਵਰ ਪ੍ਰਤਾਪ ਸਿੰਘ ਤੇ ਧਿਆਨ ਸਿੰਘ ਦਾ ਕਤਲ। ਹੀਰਾ ਸਿੰਘ ਦਾ ਕਿਲ੍ਹੇ ਤੇ ਹਮਲਾ ਅਤੇ ਸੰਧਾਂਵਾਲੀਆ ਦਾ ਕਤਲ ਤੇ ਵਜ਼ੀਰੀ ਹੀਰਾ ਸਿੰਘ ਨੂੰ ਮਿਲਣੀ। ਸੁਚੇਤ ਸਿੰਘ ਨੂੰ ਖਾਲਸੇ ਦੀ ਵਜ਼ੀਰੀ ਦੇਣ ਲਈ ਲਾਹੌਰ ਸੱਦਣਾ ਤੇ ਉਸ ਦਾ ਕਤਲ। ਹੀਰਾ ਸਿੰਘ ਤੇ ਜੱਲੇ ਮਿਸਰ ਦਾ ਕਤਲ। ਜਵਾਹਰ ਸਿੰਘ ਦਾ ਕਤਲ। ਮੁੱਦਕੀ, ਫੇਰੂ ਸ਼ਹਿਰ, ਅਲੀਵਾਲ ਤੇ ਸਭਰਾਵਾਂ ਦੀਆਂ ਲੜਾਈਆਂ ਵਿੱਚ ਖਾਲਸੇ ਦੀ ਹਾਰ। ਅੰਗਰੇਜ਼ਾਂ ਦਾ ਦਰਿਆ ਪਾਰ ਕਰਕੇ ਕਸੂਰ ਤੇ ਕਬਜ਼ਾ। ਰਾਜਾ ਗੁਲਾਬ ਸਿੰਘ ਦਾ ਸੁਲ੍ਹਾਨਾਮਾ ਲਈ ਕਸੂਰ ਪਹੁੰਚਣਾ। ਅੰਗਰੇਜ਼ੀ ਫੌਜ ਦਾ ਲਾਹੌਰ ਵਿੱਚ ਆ ਕੇ ਛਾਉਣੀ ਪਾਉਣਾ। ਸ਼ਾਹ ਮੁਹੰਮਦ ਅੰਗਰੇਜ਼ਾਂ ਨੂੰ ਤੀਸਰੀ ਜਾਤ ਆਖਦਾ ਹੈ। ਰਾਜ਼ੀ ਬਹੁਤ ਰਹਿੰਦੇ ਮੁਸਲਮਾਨ ਹਿੰਦੂ, ਸਿਰ ਦੋਹਾਂ ਉੱਤੇ ਆਫ਼ਤ ਆਈ। ਸ਼ਾਹ ਮੁਹੰਮਦ ਵਿੱਚ ਪੰਜਾਬ ਦੇ ਜੀ, ਕਦੇ ਨਹੀਂ ਸੀ ਤੀਸਰੀ ਜਾਤ ਆਈ। ਸ਼ਾਹ ਮੁਹੰਮਦ ਮਹਾਰਾਜਾ ਰਣਜੀਤ ਸਿੰਘ ਨੂੰ ਸਰਕਾਰ ਕਹਿ ਕੇ ਸੰਬੋਧਨ ਕਰਦਾ ਹੈ। ਅੱਜ ਹੋਵੇ ਸਰਕਾਰ ਦਾ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੀ। ਮਹਾਂਬਲੀ ਰਣਜੀਤ ਸਿੰਘ ਹੋਇਆ ਪੈਦਾ, ਨਾਲ ਜ਼ੋਰ ਦੇ ਮੁਲਕ ਹਿਲਾਏ ਗਿਆ। ਸ਼ਾਹ ਮੁਹੰਮਦਾ ਜਾਣ ਪਚਾਸ ਵਰਸਾਂ, ਹੱਛਾ ਰੱਜ ਦੇ ਰਾਜ ਕਮਾਏ ਗਿਆ। ਰਵਾਇਤੀ ਕਿੱਸਿਆਂ ਵਾਂਗ ਸ਼ਾਹ ਮੁਹੰਮਦ ਨੇ ਆਪਣੇ ਇਸ ਜੰਗਨਾਮੇ ਵਿੱਚ ਦੁਖਾਂਤ ਹੋਣੀ ਅਤੇ ਕਿਸਮਤ ਦਾ ਚਿੱਤਰਣ ਕੀਤਾ ਹੈ। ਇਹ ਜੰਗਨਾਮਾ ਨਾਇਕਹੀਣ ਹੈ। ਇਹ ਰਚਨਾ ਕਰੁਣਾ ਤੇ ਵੀਰ ਰਸ ਦਾ ਮਿਸ਼ਰਣ ਹੈ। ਸਿੰਘ ਸੂਰਮੇ ਆਣ ਮੈਦਾਨ ਲੱਥੇ, ਗੰਜ ਲਾਹ ਸੁੱਟੇ ਉਹਨਾਂ ਗੋਰਿਆਂ ਦੇ, ਵੀਰ ਰਸ ਦੀ ਉਦਾਹਰਨ ਹੈ। ਕਈ ਮਾਵਾਂ ਦੇ ਪੁੱਤਰ ਨੇ ਮੋਏ ਉੱਥੇ, ਸੀਨੇ ਲੱਗੀਆਂ ਤੇਜ਼ ਕਟਾਰੀਆਂ ਨੀ। ਜਿਨ੍ਹਾਂ ਭੈਣਾਂ ਨੂੰ ਵੀਰ ਨਾ ਮਿਲੇ ਮੁੜ ਕੇ, ਪਈਆਂ ਰੋਂਦੀਆਂ ਫਿਰਨ ਵਿਚਾਰੀਆਂ ਨੀ। ਇਹ ਕਰੁਣਾ ਰਸ ਦੀ ਉਦਾਹਰਨ ਹੈ। ਜੰਗਨਾਮੇ ਦੀਆਂ ਅਟਲ ਸੱਚਾਈਆਂ। ਸਫ਼ਾਂ ਪਿਛਲੀਆਂ ਸਭ ਲਪੇਟ ਲੈਂਦਾ, ਅੱਗੋਂ ਹੋਰ ਹੀ ਹੋਰ ਵਿਛਾਵਦਾ ਈ। ਸ਼ਾਹ ਮੁਹੰਮਦ ਸਦਾ ਨਾ ਰੂਪ ਦੁਨੀਆਂ, ਸਦਾ ਰਹਿਣ ਨਾ ਕਾਲੜੇ ਕੇਸ ਮੀਆਂ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ।